ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਕ੍ਰਾਈਮ ਦੇ ਮਾਮਲੇ ਸਾਹਮਣੇ ਆ ਰਹੇ ਹਨ। ਓਨਟਾਰੀਓ ਸੂਬੇ ਦੀ ਗੱਲ ਕੀਤੀ ਜਾਵੇ ਤਾਂ ਇੱਥੇ car jacking, extortion, auto theft, ਇਸ ਤਰ੍ਹਾਂ ਦੇ ਮਾਮਲੇ ਅਕਸਰ ਹੀ ਸੁਣਨ ਨੂੰ ਮਿਲਦੇ ਰਹਿੰਦੇ ਨੇ ਤੇ ਹੁਣ ਪੁਲਿਸ ਦੇ ਵੱਲੋਂ ਇਹਨਾਂ ਦੇ ਨਾਲ ਨਜਿੱਠਣ ਦੇ ਲਈ ਇੱਕ ਨਵਾਂ ਐਲਾਨ ਕਰ ਦਿੱਤਾ ਗਿਆ। ਓਨਟਾਰੀਓ ਸੂਬੇ ਦੇ ਵਿੱਚ ਇੱਕ ਸੌ ਚੌਂਤੀ ਮਿਲੀਅਨ ਡਾਲਰ ਦੀ ਫੰਡਿੰਗ ਕੀਤੀ ਜਾਵੇਗੀ, ਜਿਸ ਦੇ ਨਾਲ ਓਨਟਾਰੀਓ ਦੇ ਵਿੱਚ ਪੰਜ ਪੁਲਿਸ ਹੈਲੀਕਾਪਟਰ ਲਗਾਏ ਜਾਣਗੇ, ਜਿਸ ਰਾਹੀਂ ਇਹਨਾਂ ਮਾਮਲਿਆਂ ਦੇ ਉੱਤੇ ਠੱਲ ਪਾਈ ਜਾਵੇਗੀ। ਇਸ ਦਾ ਖੁਲਾਸਾ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦੇ ਵੱਲੋਂ ਪ੍ਰੈਸ ਕਾਨਫਰੰਸ ਦੇ ਦੌਰਾਨ ਕੀਤਾ ਗਿਆ। ਆਓ ਜਾਣਦੇ ਹਾਂ ਪੂਰੀ ਖਬਰ। ਓਨਟਾਰੀਓ ਪ੍ਰੋਵਿੰਸ ਦਾ ਕਹਿਣਾ ਹੈ ਕਿ ਆਟੋ ਚੋਰੀ, ਕਾਰ ਜੈਕਿੰਗ ਅਤੇ ਸਟਰੀਟ ਰੇਸਿੰਗ ਦਾ ਮੁਕਾਬਲਾ ਕਰਨ ਵਿੱਚ ਮਦਦ ਲਈ G T A ਅਤੇ ਆਟਵਾ ਵਿੱਚ ਪੁਲਿਸ ਸੇਵਾਵਾਂ ਦੁਆਰਾ ਵਰਤਣ ਲਈ ਪੰਜ ਨਵੇਂ ਹੈਲੀਕਾਪਟਰ ਖਰੀਦਣ ਲਈ ਸੌ ਮਿਲੀਅਨ ਡਾਲਰ ਤੋਂ ਵੱਧ ਦੀ ਰਕਮ ਰੱਖੀ ਗਈ ਹੈ। ਓਨਟਾਰੀਓ ਨੇ ਘੋਸ਼ਣਾ ਕੀਤੀ ਕਿ ਉਹ ਪੰਜ ਨਵੀਆਂ ਮਸ਼ੀਨਾਂ ਖਰੀਦਣ ਲਈ ਇੱਕ ਸੌ ਚੌਂਤੀ ਮਿਲੀਅਨ ਡਾਲਰ ਖਰਚਣ ਦੀ ਯੋਜਨਾ ਬਣਾ ਰਿਹਾ ਹੈ, ਜੋ ਕਿ ਬਜਟ ਵਿੱਚ ਰੱਖੇ ਗਏ ਟੀਚੇ ਤੋਂ ਕਾਫੀ ਜ਼ਿਆਦਾ ਹੈ। ਮਿਸੀਸਾਗਾ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਪ੍ਰੀਮੀਅਰ ਡਗ ਫੋਰਡ ਨੇ ਕਿਹਾ ਕਿ ਸੂਬੇ ਦਾ ਮੰਨਣਾ ਹੈ ਕਿ ਹੈਲੀਕਾਪਟਰ ਖਰੀਦਣਾ ਇੱਕ ਵੱਡਾ ਨਿਵੇਸ਼ ਹੋਵੇਗਾ। ਉਹਨਾਂ ਕਿਹਾ ਕਿ ਅਸੀਂ ਅਪਰਾਧ ਨੂੰ ਰੋਕਣ ਜਾ ਰਹੇ ਹਾਂ। ਅਸੀਂ ਹਾਈ ਸਪੀਡ ਕਾਰ ਦਾ ਪਿੱਛਾ ਕਰਨ ਅਤੇ ਪੁਲਿਸ ਨੂੰ ਲੋੜੀਂਦੇ ਸਾਧਨ ਪ੍ਰਦਾਨ ਕਰਾਂਗੇ। ਪ੍ਰੀਮੀਅਰ ਡਗ ਫੋਰਡ ਨੇ ਕਿਹਾ ਕਿ ਅਮਰੀਕਾ ਵਿੱਚ ਹੈਲੀਕਾਪਟਰ ਹਨ ਕਿਉਂਕਿ ਪੁਲਿਸ ਵਾਹਨਾਂ ਨਾਲੋਂ ਬਹੁਤ ਜ਼ਿਆਦਾ ਤੇਜ਼ੀ ਨਾਲ ਅਤੇ ਬਹੁਤ ਜ਼ਿਆਦਾ ਸੁਰੱਖਿਅਤ ਹਨ। ਇਸ ਲਈ ਇਹ ਬਹੁਤ ਵਧੀਆ ਨਿਵੇਸ਼ ਹੈ ਅਤੇ ਅਸੀਂ ਬੁਰੇ ਲੋਕਾਂ ਨੂੰ ਫੜਨ ਲਈ ਇੰਤਜ਼ਾਰ ਨਹੀਂ ਕਰ ਸਕਦੇ। ਸੂਬੇ ਦੇ ਅਨੁਸਾਰ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਆਟਵਾ ਅਤੇ ਟੋਰਾਂਟੋ ਵਿੱਚ ਪੁਲਿਸ ਨੂੰ ਸਹਾਇਤਾ ਪ੍ਰਦਾਨ ਕਰਨ ਲਈ ਦੋ ਨਵੇਂ H ਇੱਕ ਸੌ ਪੈਂਤੀ ਹੈਲੀਕਾਪਟਰ ਖਰੀਦ ਕੇ ਦੇਵੇਗੀ। ਬਾਕੀ ਤਿੰਨ ਹੈਲੀਕਾਪਟਰ ਦਰਹਮ ਖੇਤਰ, ਹਾਲਟਨ ਖੇਤਰ ਅਤੇ ਪੀਲ ਰੀਜਨ ਵਿੱਚ ਪੁਲਿਸ ਸੇਵਾਵਾਂ ਲਈ ਖਰੀਦੇ ਜਾਣਗੇ। ਹੈਲੀਕਾਪਟਰਾਂ ਦਾ ਇਹ ਨਵਾਂ ਫਲੀਟ ਕਮਿਊਨਿਟੀ ਸੁਰੱਖਿਆ ਲਈ ਇੱਕ ਵਿਸ਼ਾਲ ਹੁਲਾਰਾ ਹੋਵੇਗਾ। ਉਹ ਸਾਡੇ ਹਾਈਵੇ ਅਤੇ ਰੋਡਵੇਜ਼ ਨੂੰ ਹਿੰਸਕ ਕਾਰਜੈਕਿੰਗ, ਆਟੋ ਚੋਰੀ, ਸਟਰੀਟ ਰੇਸਿੰਗ ਅਤੇ ਕਮਜ਼ੋਰ ਡਰਾਈਵਰਾਂ ਤੋਂ ਸੁਰੱਖਿਅਤ ਰੱਖਣ ਵਿੱਚ ਮਦਦ ਕਰਨਗੇ। ਉਹ ਚੋਰੀ ਹੋਏ ਵਾਹਨਾਂ ਦਾ ਤੇਜ਼ ਅਤੇ ਸੁਰੱਖਿਅਤ ਪਿੱਛਾ ਕਰਨ ਦੀ ਇਜਾਜ਼ਤ ਦੇਣਗੇ ਅਤੇ ਉੱਚ ਜੋਖਮ ਵਾਲੇ ਸ਼ੱਕੀਆਂ ਨੂੰ ਲੱਭਣ ਅਤੇ ਫੜਨ ਵਿੱਚ ਪੁਲਿਸ ਦੀ ਮਦਦ ਕਰਨਗੇ। O P P ਦੇ ਡਿਪਟੀ ਕਮਿਸ਼ਨਰ ਡਾਟ ਨੇ ਕਿਹਾ ਕਿ O P P ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੈ ਜੋ ਹੋਰ ਪੁਲਿਸ ਸੇਵਾਵਾਂ ਨੂੰ ਸਮਰਪਿਤ ਹਵਾਈ ਸਹਾਇਤਾ ਪ੍ਰਦਾਨ ਕਰੇਗਾ। ਡਾਟ ਨੇ ਕਿਹਾ ਕਿ ਹੈਲੀਕਾਪਟਰ ਸਿਰਫ ਮਸ਼ੀਨਾਂ ਹੀ ਨਹੀਂ ਹਨ, ਇਹ ਮਹੱਤਵਪੂਰਨ ਸਾਧਨ ਹਨ ਜੋ ਓਨਟਾਰੀਓ ਵਿੱਚ ਰਹਿਣ, ਕੰਮ ਕਰਨ ਅਤੇ ਆਉਣ ਵਾਲੇ ਲੋਕਾਂ ਦੀ ਰੱਖਿਆ ਕਰਨ ਦੀ ਸਾਡੀ ਸਮਰੱਥਾ ਨੂੰ ਹੋਰ ਵਧਾਉਂਦੇ ਹਨ। Bureau report, Hamdard T V.